ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸਭ ਤੋਂ ਪਹਿਲਾਂ ਤਾਂ ਜੱਗੋ ਤੇਰਵੀਂ ਹੋਈ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਨਾਲ। ਕੁਲਦੀਪ ਸਿੰਘ ਧਾਲੀਵਾਲ ਲੱਖਾਂ ਰੁਪਏ ਸੈਲਰੀ ਲੈ ਗਏ, ਉਸ ਅਹੁਦੇ ਉੱਤੇ ਕੰਮ ਕਰ ਰਹੇ ਸੀ ਜਿਹੜਾ ਅਹੁਦਾ ਅਸਲ ਦੇ ਵਿੱਚ ਹੋਂਦ ਵਿੱਚ ਹੈ ਹੀ ਨਹੀਂ। ਜਾਂ ਤਾਂ ਸਰਕਾਰ ਅਣਜਾਣ ਸੀ ਜਾਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਗਹਿਰੀ ਨੀਂਦ ਸੁੱਤੇ ਰਹੇ ਕਿ ਜਿਹੜਾ ਮੰਤਰੀ ਜਿਹੜੇ ਅਹੁਦੇ ਤੇ ਲਾਇਆ ਹੈ ਕੁਲਦੀਪ ਸਿੰਘ ਧਾਲੀਵਾਲ ਨੂੰ, ਉਹ ਅਸਲ ਦੇ ਵਿੱਚ ਅਹੁਦਾ ਨਹੀਂ। ਕੀ ਸੱਚਮੁੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਦੇ ਇਸ਼ਾਰਿਆਂ ਉੱਤੇ ਚਲਾਈ ਜਾ ਰਹੀ ਹੈ? ਅਰਵਿੰਦ ਕੇਜਰੀਵਾਲ ਦੀ ਵਾਗਡੋਰ ਜਿਹੜੀ ਹੈ ਪੰਜਾਬ ਦੀ, ਉਹ ਕੇਜਰੀਵਾਲ ਦੇ ਹੱਕ ਵਿੱਚ ਹੱਥ ਵਿੱਚ ਹੈ। ਇਸ ਨੂੰ ਲੈ ਕੇ ਬੜੇ ਜਿਹੜੇ ਸਵਾਲ ਉੱਠ ਰਹੇ ਨੇ, ਤੰਜ ਹੋ ਰਹੇ ਨੇ, ਕਾਮੇਡੀ ਕੀਤੀ ਜਾ ਰਹੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ, ਮਜ਼ਾਕ ਦਾ ਪਾਤਰ ਬਣ ਗਏ ਨੇ। ਸਾਰੇ ਪਾਸੇ ਖਿੱਲੀ ਉਡਾਈ ਜਾ ਰਹੀ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਆਪਣੇ ਆਪ ਨੂੰ ਇਮਾਨਦਾਰ, ਐਜੂਕੇਟਡ, ਰਾਜਨੀਤੀ ਦਾ ਬਹੁਤ ਜ਼ਿਆਦਾ ਪਤਾ ਹੋਣ ਦੀਆਂ ਗੱਲਾਂ ਕਹਿਣ ਵਾਲਾ ਮੁੱਖ ਮੰਤਰੀ ਆਪ ਹੀ ਵਿਵਾਦਾਂ ਦੇ ਵਿੱਚ ਫਸ ਗਿਆ, ਆਪ ਹੀ ਮਜ਼ਾਕ ਦਾ ਪਾਤਰ ਬਣ ਗਿਆ। ਯਾਨੀ ਕਿ ਸਾਰੀਆਂ ਪਾਰਟੀਆਂ ਵੱਲੋਂ ਗੁਫ਼ਤਗੂ ਤੰਜ ਕੱਸੇ ਜਾ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਵੱਲੋਂ ਵੀ ਕੱਲ੍ਹ ਬਿਆਨ ਦਿੱਤਾ ਗਿਆ ਕਿ ਜੇਕਰ ਭਾਈ ਇਹ ਅਹੁਦਾ ਹੀ ਨਹੀਂ ਸੀ ਤੇ ਮੈਨੂੰ ਫਿਰ ਇਸ ਦਾ ਮੰਤਰੀ ਕਿਉਂ ਬਣਾਉਣਾ, ਕਿਉਂਕਿ ਉਹਨਾਂ ਵੱਲੋਂ ਲੱਖਾਂ ਰੁਪਏ ਸੈਲਰੀ ਲਈ ਗਈ, ਲੱਖਾਂ ਰੁਪਏ ਲੁੱਟਿਆ ਗਿਆ, ਪੁੱਟਿਆ ਗਿਆ ਉਸ ਖਜ਼ਾਨੇ ਦੇ ਵਿੱਚੋਂ, ਕਿ ਉਹ ਕਿਸ ਤਰ੍ਹਾਂ ਉਹਨਾਂ ਨੇ ਕੰਮ ਕੀਤਾ ਇਹ ਵੀ ਨਹੀਂ ਪਤਾ ਲੱਗ ਰਿਹਾ। ਇਧਰ ਬਿਕਰਮਜੀਤ ਸਿੰਘ majithia ਨੇ ਪਲਟਵਾਰ ਕਰ ਦਿੱਤਾ ਹੈ ਕਿ ਦੇਖੋ ਸਰਕਾਰ ਦੀ ਕਿੱਡੀ ਵੱਡੀ ਗਲਤੀ ਹੈ, ਜਿਹੜਾ ਅਹੁਦਾ ਹੈ ਹੀ ਨਹੀਂ ਉਸ ਅਹੁਦੇ ਉੱਤੇ ਇੱਕ ਮੰਤਰੀ ਬਿਠਾ ਦਿੱਤਾ ਹੈ ਆਪਣੇ ਪੱਧਰ ਤੇ ਅਹੁਦਾ ਬਣਾ ਕੇ। ਬਿਕਰਮਜੀਤ ਸਿੰਘ majithia ਨੇ ਕਿਹਾ ਕਿ ਇਹ ਹੁੰਦਾ ਹੈ ਨਸ਼ੇੜੀ ਬੰਦੇ ਦੇ ਕੰਮ, ਇਹ ਹੁੰਦੇ ਨੇ ਕਿ ਜਿਹੜੇ Delhi ਤੋਂ ਚੱਲਦੇ ਨੇ, ਜਿਹੜੇ Delhi ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ। ਉਹਨਾਂ ਨੇ ਕਿਹਾ ਕਿ ਨਾ ਤਾਂ ਅਰਵਿੰਦ ਕੇਜਰੀਵਾਲ ਨੂੰ ਪਤਾ ਹੈ, ਨਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਹੈ, ਲਾਅ ਐਂਡ ਆਰਡਰ ਹੋਵੇ। ਉਹ ਕਹਿੰਦਾ ਕਿ ਪਤੰਦਰਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹੜੇ ਅਹੁਦੇ ਤੇ ਕਿਹੜਾ ਮੰਤਰੀ ਲਾਉਣਾ ਤੇ ਕਿਹਦਾ ਕਿਹੜਾ ਅਹੁਦਾ ਹੈ ਹੀ ਨਹੀਂ, ਉਹ ਕੈਬਨਿਟ ਦਾ ਹਿੱਸਾ ਹੀ ਨਹੀਂ, ਤੇ ਫਿਰ ਅਜਿਹਾ ਕਿਉਂ ਕੀਤਾ ਗਿਆ। ਉਧਰੋਂ ਕੁਲਦੀਪ ਸਿੰਘ ਧਾਲੀਵਾਲ ਤੱਤੇ, ਇਧਰੋਂ ਬਿਕਰਮਜੀਤ ਸਿੰਘ majithia ਜਿਹੜੇ ਨੇ ਉਹ ਵਾਰ-ਵਾਰ ਮਜ਼ਾਕ ਕਰ ਰਹੇ ਨੇ। ਉਹ ਕਹਿੰਦੇ ਨੇ ਪਤੰਦਰਾਂ ਨੂੰ ਬਿਲਕੁਲ ਪਤਾ ਹੀ ਨਹੀਂ ਕਿ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਗੂੜ੍ਹੀ ਨੀਂਦਰ ਸੁੱਤੀ ਰਹੀ। ਸਰਕਾਰ ਨੂੰ ਤਿੰਨ ਸਾਲ ਪੂਰੇ ਹੋਣ ਜਾਣ ਤੋਂ ਬਾਅਦ ਪਤਾ ਲੱਗਿਆ ਹੈ ਕਿ ਭਾਈ ਸਾਹਿਬ, ਜਿਹੜੇ ਅਹੁਦੇ ਤੇ ਕੁਲਦੀਪ ਸਿੰਘ ਧਾਲੀਵਾਲ ਨੇ, ਜਿਹੜੇ ਅਹੁਦੇ ਤੇ ਉਹਨਾਂ ਨੂੰ ਲੱਖਾਂ ਰੁਪਏ ਤਨਖਾਹ ਦਿੱਤੀ ਗਈ ਹੈ, ਉਹ ਸਾਰੀ ਵੇਸਟ ਹੋਈ ਹੈ। ਹੋਰ ਕੋਈ ਉਹਨੂੰ ਅਹੁਦਾ ਦੇ ਦੇਣਾ ਚਾਹੀਦਾ ਸੀ ਤਾਂ ਕਿ ਸੁਚੱਜੇ ਤਰੀਕੇ ਦੇ ਨਾਲ ਪੰਜਾਬ ਦੇ ਖਜ਼ਾਨੇ ਦੀ ਵਰਤੋਂ ਕੀਤੀ ਜਾ ਸਕੇ। ਇੱਧਰ ਮਜ਼ਾਕ ਦਾ ਪਾਤਰ ਬਣ ਗਏ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਭਗਵੰਤ ਮਾਨ ਤੇ ਵੀ ਕਿਸੇ ਸਮੇਂ ਦੁੱਖ ਦੀ ਘੜੀ ਆ ਸਕਦੀ ਹੈ, ਕਿਉਂਕਿ ਅਰਵਿੰਦ ਕੇਜਰੀਵਾਲ ਦੀ ਹੁਣ ਨਿਗਾਹ ਜਿਹੜੀ ਹੈ ਉਹ ਪੰਜਾਬ ਦੀ ਰਾਜਨੀਤੀ ਤੇ ਹੈ। ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਹੁਣ ਲਗਾਤਾਰ ਐਜੂਕੇਸ਼ਨ ਵਾਲਾ ਡਿਪਾਰਟਮੈਂਟ ਜਿਹੜਾ ਹੈ ਵੇਖ ਰਹੇ ਨੇ, ਇੰਜ ਲੱਗ ਰਿਹਾ ਹੈ ਜਿਵੇਂ ਉਹਨਾਂ ਨੇ ਹਰਜੋਤ ਬੈਂਸ, ਜੋ ਮੌਜੂਦਾ ਸਿੱਖਿਆ ਮੰਤਰੀ ਨੇ ਪੰਜਾਬ ਦੇ, ਉਹਨਾਂ ਦੀ ਛੁੱਟੀ ਕਰ ਦਿੱਤੀ ਹੋਵੇ। ਧੰਨਵਾਦ।